ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਬਾਈ ਬਹੁਤ ਦਿਨਾਂ ਬਾਅਦ ਫਿਰ ਤੋਂ ਵਾਪਸ ਆਇਆ YouTube ਤੇ। ਬਾਈ ਅੱਜ ਮੈਂ ਇੱਕ ਨਵੀਂ ਚੀਜ਼ ਤਿਆਰ ਕਰੀ ਆ, ਹੋ ਗਏ 3-4 ਦਿਨ ਚੀਜ਼ ਤਿਆਰ ਕਰਨ ਨੂੰ। ਥੰਬਨੇਲ ਤੁਸੀਂ ਦੇਖ ਲਿਆ ਨਾ। ਆਹ ਦੇਖੋ ਬਈ, ਆਪਾਂ ਸਿੰਪਲ ਜਿਹੀ design slingshot gun simple design ਵਿੱਚ ਤਿਆਰ ਕਰੀ ਹੈ। ਇਹ ਬੰਦੂਕ ਦਾ ਬੱਟ ਸਿੰਪਲ ਜਿਹਾ ਆਪਾਂ ਤਿਆਰ ਕੀਤਾ, ਇਸ ਤਰੀਕੇ ਦਾ ਬੱਟ ਹੈ। ਤੇ ਬਾਈ ਬਿਲਕੁਲ ਸਿੰਪਲ trigger ਆਪਾਂ ਤਿਆਰ ਕੀਤਾ ਗੁਲੇਲ ਨੂੰ, ਯਾਨੀ ਕਿ ਅੱਗੇ ਵਾਲੀ ਜਿਹੜੀ ਉਹ ਗੋਲੀ ਆ ਉਹਨੂੰ ਚਲਾਉਣ ਵਾਸਤੇ। ਆਹ ਆਪਾਂ ਗੁਲੇਲ ਤਿਆਰ ਕੀਤੀ ਹੈ, ਇਹਦੇ ਤੇ ਜਿਹੜੀ ਰਬੜ ਯੂਜ਼ ਕੀਤੀ ਹੈ ਇਸ ਤਰੀਕੇ ਦੀ ਹੁੰਦੀ ਹੈ ਬਾਈ। ਇਹ ਜਿਹੜੀ ਰਬੜ ਆ ਬਾਈ, ਇਹ ਜਿਮ ਐਕਸਰਸਾਈਜ਼, ਯਾਨੀ ਕਿ ਯਾਰ ਜਿਮ ਵਿੱਚ ਐਕਸਰਸਾਈਜ਼ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਤੇ ਇਹ ਮੈਂ ਆਨਲਾਈਨ ਮੰਗਵਾ ਲੈਣਾ ਹੁੰਦਾ। ਜਿਮ ਐਕਸਰਸਾਈਜ਼ ਰਬੜ ਕਹਿ ਕੇ ਤੁਸੀਂ ਆਨਲਾਈਨ ਕਹਿ ਕੇ ਕਹਿ ਲਓ ਜਾਂ ਆਨਲਾਈਨ ਤੁਸੀਂ ਜੋ ਸਰਚ ਕਰੋਗੇ ਨਿਕਲ ਆਉਣੀਆਂ। ਇਸ ਤਰੀਕੇ ਦੀ ਹੁੰਦੀ ਹੈ। ਬਾਅਦ ਚ ਆਪਾਂ ਨੂੰ ਕੈਂਚੀ ਨਾਲ ਕੱਟ ਕੇ ਸਾਈਜ਼ ਤਿਆਰ ਕਰਨੇ ਪੈਂਦੇ ਆ। ਆਹ ਲੈਦਰ ਪੇੜ, ਇਹ ਜਿਹੜੀ ਆ ਮੋਚੀ ਹੁੰਦੇ ਆ ਉਹਨਾਂ ਕੋਲੋਂ ਲੈਦਰ ਪੇੜ ਮਿਲ ਜਾਂਦੀ ਹੈ ਨਾ। ਬਾਅਦ ਚ ਆਪਾਂ ਕੱਟ ਕੇ ਇੱਥੇ ਸੁਰਾਖ ਕਰਕੇ ਇਹਨਾਂ ਨੂੰ ਗੰਢਾਂ ਗੁੰਢਾਂ ਦੇਣੀਆਂ ਹੁੰਦੀਆਂ, ਇਹ ਸਾਰਾ ਕੁਝ ਕਰਨਾ ਹੁੰਦਾ। ਆਹ ਦੇਖ ਲਓ ਬਈ, ਸਿੰਪਲ ਡਿਜ਼ਾਈਨ ਤਿਆਰ ਕੀਤਾ। ਤੇ ਇਹਦੇ ਨਾਲ ਬਾਈ ਮੈਂ ਚੈੱਕ ਕਰ ਲਿਆ ਇਹਨੂੰ ਚਲਾ ਕੇ, ਬਹੁਤ ਵਧੀਆ ਨਿਸ਼ਾਨੇ ਲਾਉਂਦੀ ਆ। ਹੁਣ ਤੁਹਾਨੂੰ ਲਾ ਕੇ ਦਿਖਾਊਂਗਾ ਇਹਨਾਂ ਨਿਸ਼ਾਨੇ, ਗੁਬਾਰੇ ਫੋੜਾਂਗੇ ਆਪਾਂ ਇਹਦੇ ਨਾਲ। ਬਾਕੀ ਇਹਦੇ ਨਾਲ ਆਪਾਂ ਜਿਹੜੀ ਗੋਲੀ ਚਲਾਉਣੀ ਆ ਉਹ ਹੈਗੀ ਆ ਬਾਈ ਸਾਈਕਲ ਦੀਆਂ ਗੋਲੀਆਂ ਹੁੰਦੀਆਂ ਨੇ ਜਿਹੜੀਆਂ ਸਾਈਕਲ ਦੇ ਵਿੱਚ ਗੋਲੀਆਂ ਲੱਗਦੀਆਂ ਜਿਹੜੀਆਂ, ਤੁਹਾਨੂੰ ਪਤਾ ਹੀ ਆ, ਆਹ ਗੋਲੀਆਂ ਹੁੰਦੀਆਂ, ਇਹ ਆਪਾਂ ਚਲਾਵਾਂਗੇ। ਬਾਕੀ ਇਹਦੇ ਨਾਲ ਆਪਾਂ ਮੋਟੀਆਂ ਗੋਲੀਆਂ ਵੀ ਚਲਾ ਸਕਦੇ ਆ, ਜਿਵੇਂ ਇੱਥੇ ਸੀਗੀ, ਆਹ ਪਈ ਹੈ, ਆਹ ਵਾਲੀ ਗੋਲੀ ਆਪਾਂ ਚਲਾ ਸਕਦੇ ਹਾਂ। ਇਹਦਾ weight ਕੁਝ ਜ਼ਿਆਦਾ ਹੋ ਜਾਊਗਾ। ਤੇ ਇੱਥੇ ਜਿਹੜੀ ਆ ਇੱਕ ਆਪਾਂ ਰਬੜ ਲਾਈ ਹੈ, ਇਹ ਘੱਟ ਹੈ, ਯਾਨੀ ਕਿ ਇਹਦੀ ਖਿਚਾਈ ਕਹਿ ਲਓ ਜਾਂ ਇਹਦੀ ਰਫ਼ਤਾਰ ਹੈ ਘੱਟ ਜੂਗੀ, ਇਸ ਕਰਕੇ ਆਪਾਂ ਇਸ ਗੋਲੀ ਨੂੰ ਵੀ ਵਰਤਾਂਗੇ। ਤੇ ਚਲੋ ਬਈ ਠੀਕ ਹੈ, ਬਾਕੀ ਇਹ ਮੈਂ ਤਿਆਰ ਕੀਤੀ ਹੈ, ਕਿਵੇਂ ਤਿਆਰ ਕੀਤੀ ਹੈ ਪਹਿਲਾਂ ਤੁਸੀਂ ਦੇਖ ਲਓ। ਛੋਟੀ ਜਿਹੀ ਕਲਿੱਪ ਹੈ ਅੱਗੇ, ਬਸ ਤੁਸੀਂ ਦੇਖ ਲਓ ਮੈਂ ਕਿਸ ਤਰੀਕੇ ਨਾਲ ਤਿਆਰ ਕਰਦਾ। ਤੇ ਜੇ ਕੋਈ ਵੀਰ ਤਿਆਰ ਕਰਨਾ ਚਾਹਵੇ, ਬਾਕੀ ਬਾਈ ਮੇਰਾ ਕੰਮ ਹੈ YouTube ਤੇ ਕੰਮ ਕਰਨਾ, ਮੈਂ ਤਾਂ ਤਿਆਰ ਕਰਦੇ ਰਹਿਣਾ, ਤੁਹਾਨੂੰ ਦਿਖਾਉਣਾ ਕਿ ਮੈਂ ਕਿਵੇਂ ਤਿਆਰ ਕੀਤਾ। ਤੇ ਤੁਸੀਂ ਦੇਖ ਲਓ। ਬਾਕੀ ਅੱਗੇ ਨੈਕਸਟ ਚੱਲ ਕੇ ਆਪਾਂ ਗੁਬਾਰੇ ਫੋੜਾਂਗੇ। ਉਹ ਗੁਬਾਰਾ ਉੱਥੇ ਇੱਕ ਹੀ ਰਹਿ ਗਿਆ ਬਾਈ, ਮੈਂ ਉੱਥੇ ਤਿੰਨ ਗੁਬਾਰੇ ਲਾਏ ਸੀਗੇ, ਦੋ ਆਈਂ ਫੁੱਟ ਗਏ ਧੁੱਪ ਨਾਲ। ਉੱਥੇ ਆਪਾਂ ਹੋਰ ਗੁਬਾਰੇ ਲਿਆ ਕੇ ਲਾ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਫੋੜਾਂਗੇ ਗੁਬਾਰੇ। ਤੇ ਜਲਦੀ ਜਲਦੀ ਤੁਸੀਂ ਦੇਖ ਲਓ ਮੈਂ ਇਹਨੂੰ ਕਿਸ ਤਰੀਕੇ ਨਾਲ ਤਿਆਰ ਕੀਤਾ ਹੈ।
ਬਾਈ, ਇਸ ਵੇਲੇ ਜਿਹੜੇ ਸਾਹਮਣੇ ਗੁਬਾਰੇ ਲੱਗੇ ਹੋਏ ਤੁਸੀਂ ਦੇਖ ਰਹੇ ਹੋ, ਜਿਹੜਾ ਹੋਲੀ ਵੇਲੇ ਹੋਲੀ ਵਾਲਾ ਪਾਣੀ ਭਰਨ ਵਾਸਤੇ ਗੁਬਾਰੇ ਇਸਤੇਮਾਲ ਕੀਤੇ ਜਾਂਦੇ ਆ, ਉਹ ਮੈਂ ਲਾਏ ਆ। ਇਹ ਤੋਂ ਪਹਿਲਾਂ ਮੈਂ ਜਿਹੜੇ ਉਹ 2 ਰੁਪਏ ਵਾਲਾ ਗੁਬਾਰਾ ਹੁੰਦਾ ਉਹ ਲਾਏ ਸੀ, ਉਹ ਤਿੰਨ ਲਾਏ ਸੀ, ਤਿੰਨੇ ਹੀ ਫੁੱਟ ਗਏ। ਤੇ ਚਲੋ ਹੁਣ ਦੁਬਾਰਾ ਗੁਬਾਰੇ ਲਾਏ ਆ। ਤੇ ਇਹ ਜਿਹੜੇ ਗੁਬਾਰੇ ਆ ਥੋੜ੍ਹੇ ਜਿਹੇ ਨਿੱਕੇ ਆ ਬਾਈ, ਮੇਰੇ ਲਈ ਥੋੜ੍ਹਾ ਜਿਹਾ ਔਖਾ ਹੋ ਸਕਦਾ ਨਿਸ਼ਾਨਾ ਲਾਉਣ ਵੇਲੇ। ਤੇ ਬਾਕੀ ਮੈਂ ਨਿਸ਼ਾਨਾ ਸੇਧ ਕੇ ਲਾਉਂਗਾ। ਤੇ ਆਜੋ ਬਾਈ, ਨਿਸ਼ਾਨੇ ਲਾਉਣੇ ਇਹਦੇ ਨਾਲ, ਚੈੱਕ ਕਰਦੇ ਆ ਕਿ ਕਿੰਨਾ ਕੁ ਵਧੀਆ ਇਹ ਜਿਹੜੀ ਗੁਲੇਲ ਆ ਕੰਮ ਕਰਦੀ ਆ। ਬਾਈ, ਤੁਸੀਂ ਦੇਖਿਆ ਜਿਹੜੀ ਆਪਣੀ ਪਹਿਲਾਂ ਗੋਲਡ ਕਲਰ ਦੀ ਰਬੜ ਇੱਥੇ ਲਾਈ ਹੋਈ ਸੀ, ਉਹ ਪੁਰਾਣੀ ਰਬੜ ਸੀ ਯਾਰ, ਮੈਂ ਉਹਦੇ ਨਾਲ ਹੀ ਕੰਮ ਚਲਾਉਣਾ ਚਾਹੁੰਦਾ ਸੀਗਾ, ਪਰ ਚੱਲਿਆ ਨਹੀਂਗਾ। ਤੇ ਉਸ ਤੋਂ ਬਾਅਦ ਜਿਹੜੀ ਤੁਹਾਨੂੰ ਮੈਂ ਲਾਲ ਰੰਗ ਦੀ ਰਬੜ ਦਿਖਾਈ ਸੀ, ਉਹ ਆਪਾਂ ਇਹ ਤੇ ਲਾ ਕੇ ਦੁਬਾਰਾ ਇਹ ਸੈੱਟ ਕਰ ਲਈ ਆ। ਤੇ ਚਲੋ ਹੁਣ ਬਾਈ, ਇੱਕ ਦੂਰੀ ਵੀ ਮੈਂ ਥੋੜ੍ਹੀ ਘੱਟ ਕਰ ਲਈ ਹੈ ਤਾਂ ਕਿ ਆਪਣੇ ਜਿਹੜੇ ਨਿਸ਼ਾਨੇ ਆ ਉਹ ਸਹੀ ਸਹੀ ਲੱਗ ਸਕਣ। ਯਾਨੀ ਕਿ ਛੇਤੀ ਤੋਂ ਛੇਤੀ ਆਪਾਂ 2, 4, 6, 8, 9, ਨੌ ਗੁਬਾਰੇ ਆ, ਨੌ ਗੁਬਾਰੇ ਫੋੜ ਕੇ ਆਪਾਂ ਕੰਮ ਖਤਮ ਕਰਨਾ। ਤੇ ਚਲੋ ਫਿਰ ਨਿਸ਼ਾਨੇ ਲਾਉਣੇ ਆ ਵਾਰੀ ਵਾਰੀ ਤੇ ਗੁਬਾਰੇ ਫੋੜਦੇ ਆ। ਭੈਣ ਦੇਣੇ ਦਾ ਤਾਂਹ ਨੂੰ ਲੰਘ ਗਿਆ। ਸੇਧ ਕੇ ਲਾਈਏ ਹਨਾ, ਤੇਜ਼ੀ ਨਾ ਕਰੀਏ। ਇੱਥੇ ਆਏ ਓਏ, ਗੁਬਾਰਾ ਥੱਲੇ ਗਿਆ। ਯੈਸ, ਯੈਸ, ਅਬ ਸਹੀ ਹੈ। ਯੈਸ। ਉਮੀਦ ਕਰਦਾ ਦੋਸਤੋ, ਜਿਹੜੀ ਆਪਾਂ ਬੰਦੂਕ ਵਾਲੀ ਗੁਲੇਲ ਤਿਆਰ ਕਰੀ ਹੈ ਸਿੰਪਲ trigger ਦੇ ਨਾਲ, ਤੁਹਾਨੂੰ ਪਸੰਦ ਆਈ ਹੋਊਗੀ। ਬਹੁਤ ਵਧੀਆ ਕੰਮ ਕਰਦੀ ਹੈ ਯਾਰ। ਜੇ ਆਪਾਂ ਨਿਸ਼ਾਨੇ ਲਾਉਣੇ ਆ, ਨਿਸ਼ਾਨੇ ਆਪਾਂ ਦੂਰ ਤੱਕ ਵੀ ਲਾ ਸਕਦੇ ਹਾਂ। ਜਿਵੇਂ ਕੋਈ ਟਾਰਗੇਟ ਆ ਉਹ ਵੱਡਾ, ਆਪਾਂ ਉਹ ਤੇ ਨਿਸ਼ਾਨਾ ਲਾ ਸਕਦੇ ਹਾਂ। ਜਾਂ ਜੇ ਆਪਾਂ ਪੂਰੇ ਐਕਸਪਰਟ ਹੋ ਜਾਈਏ, ਜਿਵੇਂ ਮੈਂ ਆਹ ਇੱਕ ਹੀ ਗੁਲੇਲ ਤਿਆਰ ਕਰਾਂ, ਇਹਦੇ ਨਾਲ ਬਾਰ-ਬਾਰ ਨਿਸ਼ਾਨੇ ਲਾਉਂਦਾ ਰਵਾਂ, ਤਾਂ ਮੇਰਾ ਇਹਦੇ ਨਾਲ ਐਕਸਪੀਰੀਅੰਸ ਬਣ ਜੂ ਕਿ ਕਿੱਥੇ ਮੈਂ ਇਹਦਾ ਨਿਸ਼ਾਨਾ ਟਿਕਾਉਣਾ ਤੇ ਕਿੱਥੇ ਜਾ ਕੇ ਬਿਲਕੁਲ ਸਿੱਧਾ ਨਿਸ਼ਾਨਾ ਲੱਗੂਗਾ। ਮੈਂ ਕੀ ਕਰਦਾ, ਮੈਂ ਚੀਜ਼ ਬਣਾਉਣਾ ਤੇ ਉਹਨੂੰ ਉਸੇ ਦਿਨ ਹੀ ਤੁਹਾਡੇ ਨਾਲ ਸ਼ੇਅਰ ਕਰਦਾ, ਯਾਨੀ ਕਿ ਚਲਾ ਕੇ ਦੇਖਦਾ ਤੇ ਯਾਨੀ ਕਿ ਨਿਸ਼ਾਨੇ ਠੀਕ ਠਾਕ ਮੈਂ ਲਾ ਲੈਂਦਾ ਪਹਿਲੀ ਵਾਰ, ਯਾਨੀ ਕਿ ਵਧੀਆ ਕੰਮ ਕਰ ਲਈਦਾ। ਯਾਨੀ ਕਿ ਜੇ ਆਪਾਂ ਬਣਾ ਲਈਦਾ ਤੇ ਨਿਸ਼ਾਨੇ ਵੀ ਲਾ ਹੀ ਲਈਦੇ ਕਿ ਨਹੀਂ। ਬਾਕੀ ਤੁਸੀਂ ਬਈ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਇਹ ਛੋਟਾ ਜਿਹਾ jugaad. ਤੇ ਜਿਹੜਾ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਪਹਿਲਾਂ ਗੋਲਡ ਕਲਰ ਦੀ ਆਪਾਂ ਰਬੜ ਲਾਈ ਸੀ, ਉਹ ਪੁਰਾਣੀ ਮੇਰੇ ਕੋਲ ਦੋ ਪੀਸ ਪਏ ਸੀ ਕੱਟੇ ਹੋਏ, ਮੈਂ ਕਿਹਾ ਚੱਲ ਉਹਦੇ ਨਾਲ ਹੀ ਕੰਮ ਚਲਾਉਣੇ ਆ। ਪਰ ਜਿਹੜੀ ਰਬੜ ਆ ਉਹ ਜੇ ਸਮਾਂ ਲੰਘ ਜੇ ਤਾਂ ਉਹ ਵੀ ਖੁਸ਼ਕ ਹੋ ਜਾਂਦੀ ਆ ਤੇ ਖਰਾਬ ਹੋ ਜਾਂਦੀ ਆ। ਤੇ ਆਹ ਜਿਹੜੀ ਰਬੜ ਹੈ ਨਵੀਂ, ਤੁਸੀਂ ਦੇਖਿਆ ਕਿੰਨੇ ਨਿਸ਼ਾਨੇ ਲਾਇਆ, ਕੁਝ ਨਹੀਂ ਹੋਇਆ ਤੇ ਬਹੁਤ ਵਧੀਆ ਕੰਮ ਕਰਦੀ ਆ ਇਹ। ਬਾਕੀ ਇਹ ਜੇ ਕਿਸੇ ਮੇਰੇ ਵੀਰ ਨੇ ਮੰਗਾਉਣੀ ਹੋਵੇ ਆਨਲਾਈਨ, ਜੇ ਆਫਲਾਈਨ ਮਾਰਕੀਟ ਚੋਂ ਕਿਤੋਂ ਵੀ ਤੁਹਾਨੂੰ ਮਿਲ ਸਕਦੀ ਹੈ, ਠੀਕ ਹੈ। ਬਾਕੀ ਆਨਲਾਈਨ ਜਿਮ ਐਕਸਰਸਾਈਜ਼ ਰਬੜ ਲਿਖ ਦੇਣਾ। ਤੇ ਇਹ ਰਬੜ ਦੇ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਪੀਸ, 4 ਫੁੱਟ ਦਾ, 3 ਫੁੱਟ ਦਾ, 5 ਫੁੱਟ ਦਾ, ਜਿੰਨਾ ਮਰਜ਼ੀ ਲੰਮਾ ਆਪਾਂ ਪੀਸ ਮੰਗਾ ਸਕਦੇ ਹਾਂ, ਪਰ ਥੋੜ੍ਹਾ ਮਹਿੰਗਾ ਹੁੰਦਾ, ਜਾਣੀ ਕਿ 500 700 ਇਸ ਹਿਸਾਬ ਨਾਲ ਮਿਲੂਗਾ। ਤੇ ਬਾਕੀ ਤੁਸੀਂ ਦੇਖ ਲਓ ਜਿਹਨੇ ਵੀ ਬਣਾਉਣਾ ਹੋਇਆ। ਬਾਕੀ ਜਿਨ੍ਹਾਂ ਨੇ ਵੀਡੀਓ ਇੰਜੋਏ ਕੀਤੀ ਉਹਨਾਂ ਲਈ ਬਹੁਤ ਬਹੁਤ, ਦੇਖੀ, ਇੰਜੋਏ ਕੀਤੀ ਵੀਡੀਓ ਦੇਖੀ, ਉਹਨਾਂ ਦਾ ਬਹੁਤ ਬਹੁਤ thank you. ਬਾਕੀ ਜੇ ਤੁਸੀਂ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਹੁਣ ਮੈਂ ਤੁਹਾਨੂੰ ਮਿਲਦਾ ਨੈਕਸਟ ਵੀਡੀਓ ਵਿੱਚ ਇੱਕ ਨਵੇਂ ਜੁਗਾੜ ਨਾਲ।